ਪਿੱਛੇ ਲਟਕ ਜਾ, ਉਹ ਲਟਕ ਜਾ ਪਿੱਛੇ ਯਾਰ, ਪਿੱਛੇ ਯਾਰ, ਪਿੱਛੇ ਲਟਕ ਜਾ, ਉਹ ਲਟਕ।
ਬੀਤੇ ਦਿਨੀ zirakpur 'ਚ ਗੈਂਗਸਟਰਾਂ ਤੇ ਪੁਲਿਸ ਵਿਚਾਲੇ ਮੁਕਾਬਲਾ ਦੇਖਣ ਨੂੰ ਮਿਲਿਆ, ਜਿੱਥੇ ਪੁਲਿਸ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਇੱਕ ਗੈਂਗਸਟਰ ਨੂੰ ਮਾਰ ਮੁਕਾਇਆ ਸੀ ਅਤੇ ਇਸ ਤੋਂ ਇਲਾਵਾ ਦੋ ਹੋਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਹੁਣ ਪੁਲਿਸ ਮੁਕਾਬਲੇ ਦੀ ਇੱਕ video social media ਤੇ ਕਾਫੀ viral ਹੋ ਰਹੀ ਹੈ, ਜਿਸ ਵਿੱਚ ਇੱਕ ਪੁਲਿਸ ਅਧਿਕਾਰੀ ਵੱਲੋਂ commando ਦੇ ਥੱਪੜ ਜੜਿਆ ਜਾ ਰਿਹਾ ਹੈ। ਇਹ ਅਧਿਕਾਰੀ ਕੋਈ ਆਮ ਨਹੀਂ, ਸਗੋਂ AIG Gurmeet Singh Chauhan ਨੇ ਅਤੇ ਉਹਨਾਂ ਦੇ ਨਾਲ ਐਸਐਸਪੀ ਕੁਲਦੀਪ singh ਚਾਹਲ ਵੀ ਖੜੇ ਦਿਖਾਈ ਦੇ ਰਹੇ ਨੇ। ਸਭ ਤੋਂ ਪਹਿਲਾਂ ਇਸ ਪੂਰੀ video ਨੂੰ ਵੇਖੋ, ਜਿਸ ਵਿੱਚ AIG ਸਾਹਿਬ ਮੀਡੀਆ ਦੇ ਸਾਹਮਣੇ ਅਤੇ ਹੋਰਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ commando ਦੇ ਥੱਪੜ ਜੜਦੇ ਨੇ ਅਤੇ ਉਸ ਨੂੰ ਗੱਡੀ ਵਿੱਚ ਬੈਠਣ ਲਈ ਕਹਿੰਦੇ ਨੇ।
ਪਿੱਛੇ ਲਟਕ ਜਾ, ਉਹ ਲਟਕ ਜਾ ਪਿੱਛੇ ਯਾਰ, ਲਟਕ ਜਾ,
ਬੇਟਾ commando ਐਕਸ਼ਨ ਕਰੋ।
ਪਿੱਛੇ ਲਟਕ ਜਾ, ਉਹ ਲਟਕ ਜਾ ਪਿੱਛੇ ਯਾਰ, ਲਟਕ ਜਾ।
ਬੇਟਾ commando ਐਕਸ਼ਨ ਕਰੋ।
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹੋ ਜਿਹੇ ਮੁਕਾਬਲਿਆਂ ਦੇ ਮੌਕੇ ਮਾਹੌਲ ਇੰਨਾ ਤਣਾਅਪੂਰਨ ਹੋ ਜਾਂਦਾ ਹੈ ਕਿ ਪੁਲਿਸ ਅਧਿਕਾਰੀ ਨੂੰ ਹਰ ਕਦਮ ਫੂਕ-ਫੂਕ ਕੇ ਰੱਖਣਾ ਪੈਂਦਾ ਹੈ। ਮੁਕਾਬਲੇ ਦੌਰਾਨ ਜਿੱਥੇ ਪੁਲਿਸ ਦੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਮੁਲਜ਼ਮ ਹੱਥੋਂ ਬਚ ਕੇ ਨਾ ਨਿਕਲ ਜਾਏ, ਉੱਥੇ ਦੂਜੇ ਪਾਸੇ ਆਮ ਲੋਕਾਂ ਦੀ ਸੁਰੱਖਿਆ ਵਾਲੀ ਵੱਡੀ ਜ਼ਿੰਮੇਵਾਰੀ ਵੀ ਵੱਡੀ ਚਿੰਤਾ ਦਾ ਕਾਰਨ ਬਣਦੀ ਹੈ। ਪਰ ਨਾਲ ਹੀ ਇੱਕ ਸੱਚਾਈ ਇਹ ਵੀ ਹੈ ਕਿ ਇਹੋ ਜਿਹੇ ਹਾਲਾਤਾਂ ਨਾਲ ਨਜਿੱਠਣ ਲਈ ਪੁਲਿਸ ਵਾਲਿਆਂ ਨੂੰ ਸਖਤ ਟ੍ਰੇਨਿੰਗ ਦੇ ਦੌਰ ਵਿੱਚੋਂ ਗੁਜ਼ਾਰਿਆ ਜਾਂਦਾ ਹੈ। ਹੁਣੇ ਤੁਸੀਂ ਪੂਰੀ video ਵੇਖੀ ਤੇ ਸੁਣੀ ਤਾਂ ਹੋਣੀ। video ਵਿੱਚ ਕਿਹਾ ਜਾ ਰਿਹਾ ਹੈ ਕਿ AIG ਸਾਹਿਬ ਥੱਪੜ ਜੜ ਰਹੇ ਨੇ, ਪਰ ਨਾਲ ਦੀ ਨਾਲ ਪਿੱਛੋਂ ਇੱਕ ਆਵਾਜ਼ ਵੀ ਸੁਣਾਈ ਦੇ ਰਹੀ ਹੈ, ਉਹ ਸ਼ਾਇਦ ਕਿਸੇ ਨੇ ਵੀ ਗੌਰ ਨਾਲ ਨਹੀਂ ਸੁਣੀ ਹੋਵੇਗੀ।
ਪਿੱਛੇ ਲਟਕ ਜਾ, ਉਹ ਲਟਕ ਜਾ ਪਿੱਛੇ ਯਾਰ, ਲਟਕ ਜਾ।
ਬੇਟਾ commando ਐਕਸ਼ਨ ਕਰੋ। ਬੇਟਾ commando ਐਕਸ਼ਨ ਕਰੋ।
ਤਾਂ ਤੁਸੀਂ ਸੁਣਿਆ ਕਿ ਮੌਕੇ ਤੇ ਮੌਜੂਦ ਕੁਝ ਹੋਰ ਲੋਕਾਂ ਦੇ ਵੱਲੋਂ ਵੀ, ਜਾਂ ਫਿਰ ਇੰਜ ਕਹਿ ਲਓ ਕਿ ਪੁਲਿਸ ਅਧਿਕਾਰੀਆਂ ਵੱਲੋਂ ਵੀ commando ਦੇ ਜਵਾਨ ਨੂੰ commando ਐਕਸ਼ਨ ਕਰਨ ਲਈ ਕਿਹਾ ਜਾ ਰਿਹਾ ਹੈ। ਲਿਹਾਜ਼ਾ ਹੁਣ ਇਹ ਤਾਂ ਨਹੀਂ ਕਹਿ ਸਕਦੇ ਕਿ ਉਸ commando ਨੇ ਢਿੱਲੀ ਕਾਰਵਾਈ ਕੀਤੀ ਹੋਣੀ, ਪਰ ਇਸ ਗੱਲ ਤੋਂ ਇਨਕਾਰ ਵੀ ਨਹੀਂ ਕੀਤਾ ਜਾ ਸਕਦਾ ਕਿ ਮੌਕੇ ਤੇ ਕੀ ਕੁਝ ਹੋਇਆ, ਕਿਉਂਕਿ ਗੈਂਗਸਟਰਾਂ ਦੇ ਨਾਲ ਪੁਲਿਸ ਦਾ ਸਿੱਧਾ ਮੁਕਾਬਲਾ ਸੀ ਅਤੇ ਇਸ ਦੌਰਾਨ ਇੱਕ ਮਾਸੂਮ ਬੱਚੀ ਅਤੇ ਪੁਲਿਸ ਅਧਿਕਾਰੀ ਵੀ ਜ਼ਖਮੀ ਹੋਇਆ ਸੀ। ਲਿਹਾਜ਼ਾ ਜੇਕਰ ਦੂਜੇ ਪੱਖ ਤੋਂ ਦੇਖਿਆ ਜਾਵੇ ਕਿ ਜੇਕਰ ਕਿਸੇ ਇੱਕ ਪੁਲਿਸ ਅਧਿਕਾਰੀ ਜਾਂ commando ਦੀ ਢਿੱਲੀ ਕਾਰਵਾਈ ਸਾਹਮਣੇ ਆ ਜਾਂਦੀ ਤਾਂ ਸ਼ਾਇਦ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋ ਸਕਦਾ ਸੀ। ਅਜਿਹੇ ਵਿੱਚ ਜੇ ਕੋਈ ਆਲਾ ਅਧਿਕਾਰੀ, commando ਫੋਰਸ ਦੇ ਜਵਾਨ ਜਾਂ ਪੁਲਿਸ ਦੇ ਕਿਸੇ ਵੀ ਅਧਿਕਾਰੀ ਜਾਂ ਕਰਮਚਾਰੀ ਨੂੰ ਤਾੜਦਾ ਹੈ, ਤਾਂ ਇਸ ਨੂੰ ਬਿਨਾਂ ਵਜ੍ਹਾ ਤੂਲ ਨਹੀਂ ਦੇਣਾ ਚਾਹੀਦਾ, ਕਿਉਂਕਿ ਮੌਕੇ ਦੇ ਹਾਲਾਤ ਬੇਹੱਦ ਗੰਭੀਰ ਸਨ। ਇੱਕ ਪਾਸੇ ਰਿਹਾਇਸ਼ੀ ਏਰੀਆ ਅਤੇ ਦੂਜੇ ਪਾਸੇ ਲੋਕਾਂ ਦੀ ਜਾਨ ਖਤਰੇ ਵਿੱਚ ਪਈ ਹੋਈ ਸੀ। ਲਗਾਤਾਰ ਦੋਹਾਂ ਪਾਸਿਆਂ ਤੋਂ ਗੋਲੀਆਂ ਚੱਲ ਰਹੀਆਂ ਸਨ। ਅਜਿਹੇ ਵਿੱਚ social media ਤੇ ਅਜਿਹੀਆਂ video viral ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚ ਲੈਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਪੁਲਿਸ ਦੇ ਅਕਸ ਨੂੰ ਵੀ ਵੱਡੀ ਢਾਹ ਲੱਗਦੀ ਹੈ। ਨਿਊਜ਼ ਡੈਸਕ ਤੋਂ ਸੁਖਵਿੰਦਰ singh, D5 channel Punjabi.